ਹਾਂਜੀ, ਕੀ ਕੀ ਮਸਲਾ ਕੀ ਆਦਾ ਤੁਹਾਡਾ?
ਅਸੀਂ ਆਪਣਾ ਪਰਿਵਾਰ ਨਾਲ ਗੁਰੂ ਘਰ ਜਾਂਦੇ ਹੋਏ ਆ, ਇੱਥੇ ਪ੍ਰੋਪਰ ਜਾਮ, ਚੱਕੇ ਜਾਮ, ਜਾਮ ਲੱਗਾ ਆ। ਇਹ ਸਰਦਾਰ ਜੀ ਨੇ ਉੱਪਰੋਂ ਮਗਰੋਂ ਗੱਡੀ ਲਿਆ ਕੇ ਧਿੱਗੇ ਲਿਆਏ ਗੱਡੀ। ਸਾਡਾ ਬੱਚਿਆਂ ਦਾ ਬਹੁਤ ਮਤਲਬ ਜੋ ਜਾਨੀ ਨੁਕਸਾਨ ਜਾਂ ਹੋਣ ਤੋਂ ਰਿਹਾ। ਬਾਕੀ ਨੁਕਸਾਨ ਤੇ ਪ੍ਰੋਪਰ ਤੁਹਾਡੇ ਗੱਡੀ ਦੀ ਦੇਖ ਲਿੱਤੀ ਹੈ, ਪੂਰੀ ਡੈਮੇਜ ਕਰਤੀ ਇਹਨਾਂ ਗੱਡੀ, ਨਵੀਂ ਗੱਡੀ ਹੈ।
ਕਿਹੜੀ ਜਗ੍ਹਾ ਤੇ ਹੋਇਆ ਐਕਸੀਡੈਂਟ?
ਨਿਊ ਅੰਮ੍ਰਿਤਸਰ।
ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਕੀਤਾ ਫੋਨ?
ਪੁਲਿਸ ਨਾਲ ਫੋਨ ਕੀਤਾ, ਕਹਿੰਦੇ ਆ ਰਹੇ ਆ, 5-10 ਮਿੰਟ ਚ ਆ ਰਹੇ ਆ। ਮੰਗ ਜੋ ਸਾਡਾ ਹੈਗਾ ਵਾ ਉਹ ਦੇ ਦਿਓ, ਅਸੀਂ ਨਵੀਂ ਗੱਡੀ ਦਿੱਤੀ ਹੈ।
ਕੋਈ ਕਿਸੇ ਦਾ ਅਸੀਂ ਉਹਨਾਂ ਨੂੰ ਡਰਾਈਵਰ ਨੂੰ ਫਿੱਟੇ ਮੂੰਹ ਤੱਕ ਨਹੀਂ ਕਿਹਾ ਅਸੀਂ ਇਹ ਕਿੰਨੇ ਨੁਕਸਾਨ ਹੋਇਆ ਉਹ ਭਰਾਇਆ ਜਾਵੇ।
ਹੱਥ ਜੋੜੇ ਆ ਬਾਬਾ ਜੀ ਨੇ, ਦਾੜੀ ਵੇਖ, ਹੱਥ ਜੋੜੇ ਆ, ਦੇਖੋ ਇਹ ਕੀ ਕੀਤਾ। ਸਾਡੇ ਬੱਚਿਆਂ ਦਾ ਜੋ ਵੀ ਆ ਬੜਾ ਬਹੁਤ ਬਚਾਅ ਹੋਇਆ।
ਮੇਰਾ ਟਰੱਕ ਦੇ ਮਾਲਕ ਨਾਲ ਗੱਲ ਹੋਈ ਤੁਹਾਡੀ?
ਉਹ ਕਹਿੰਦੇ ਅਸੀਂ ਨਹੀਂ ਜਾਣਦੇ, ਅਸੀਂ ਨਹੀਂ ਆਣਾ ਜੀ, ਅਸੀਂ ਕੋਈ ਲਿਆਣਾ ਦੇਣਾ ਸਾਨੂੰ ਕੋਈ ਨਹੀਂ ਪਰਵਾਹ, ਤੁਸੀਂ ਦੇਖੋ, ਡਰਾਈਵਰ ਦੇਖੋ।
ਬਾਬਾ ਜੀ, ਤੁਹਾਡਾ ਨਾਂ ਕੀ ਜੀ?
ਅੰਗਰੇਜ਼ ਸਿੰਘ, ਗੁਰਦਾਸਪੁਰ ਦੇ।
ਕਿੱਥੋਂ ਰਹਿਣ ਵਾਲੇ ਜੀ? ਕੀ ਗੱਲਬਾਤ ਹੋਈ ਤੁਹਾਡੇ ਨਾਲ ਇੱਥੇ?
ਕੱਖ ਵੀ ਨਹੀਂ, ਬੱਤੀ ਹੋਈ ਸੀ ਤੇ ਬਸ ਗੱਲਬਾਤ ਕਾਹਦੀ ਹੋਣੀ, ਉਹਨਾਂ ਥੱਲੋਂ ਕੱਢੀ ਕਾਰ, ਗਾੜੀ ਕਰਤੀ ਆ।
ਉਹਨਾਂ ਦਾ ਕਹਿਣਾ ਵੀ ਟਰੱਕ ਲਿਆ ਗੱਡੀ 'ਚ ਮਾਰਿਆ।
ਨਾ ਪਾਣੀ ਟਰੱਕ ਮਾਰਿਆ, ਟਰੱਕ ਐਡਾ ਵੱਡਾ ਵੱਜਦਾ ਤੇ ਇੰਨੀ ਕੁ ਭਾਰੀ ਪੱਟਣੀ ਉਹਨਾਂ ਨੇ।
ਤੁਹਾਨੂੰ ਕੀ ਲੱਗਦਾ, ਕੀ ਗਲਤੀ ਕਿਹਦੀ ਹੈ?
ਗਲਤੀ ਉਹਨਾਂ ਦੀ ਹੈ ਵੀ ਤੇ ਮੇਰੀ।
ਤੇ ਦੱਸੋ ਨਾ ਕੀ ਗਲਤੀ, ਕਿੱਦਾਂ ਗਲਤੀ ਦੱਸੋ।
ਗਲਤੀ ਉਹਨਾਂ ਇੱਥੇ ਕਾਰ ਲਾਈ ਸੀ, ਆਪਾਂ ਵੀ ਖਲੋਤੇ ਆ ਤੇ ਉਹਨਾਂ ਗਾਂਹ ਕੀਤੀ ਤਾਂ ਆਪਾਂ ਵੀ।
ਐਕਸੀਡੈਂਟ ਟਰੱਕ ਔਰ ਗੱਡੀ ਦਾ ਕਾਰ ਦਾ ਆਇਆ ਵਾ। ਇਹਨਾਂ ਨੂੰ ਸੋਲਵ ਕਰਨ ਵਾਸਤੇ ਅਸੀਂ ਪੁਲਿਸ ਸਟੇਸ਼ਨ ਲਈ ਜਾ ਰਹੇ ਹਾਂ। ਉੱਥੇ ਜਾ ਕੇ ਇਹਦਾ ਰਾਜੀਨਾਮਾ ਕਰਾ ਦਾਂਗੇ ਦੋਵਾਂ ਤਰ੍ਹਾਂ ਦਾ, ਜੋ ਵੀ ਬਣਦੀ ਕਾਰਵਾਈ ਕਰਾ ਦਾਂਗੇ, ਠੀਕ ਹੈ ਜੀ।
ਕੀ ਕਾਰਵਾਈ ਕੀਤੀ ਹੈ? ਕੀ ਬਣਦੀ ਕਾਰਵਾਈ ਕੀਤੀ ਹੈ ਉਹਨਾਂ ਨੇ?
ਕਾਰਵਾਈ ਇਹੋ ਹੀ ਆ ਵੀ ਇਹਨਾਂ ਦਾ ਫੈਸਲਾ ਹੀ ਹੋਣਾ ਵਾ। ਜਿਹੜਾ ਨੁਕਸਾਨ ਹੋਇਆ ਗੱਡੀ ਦਾ, ਉਹ ਗੱਡੀ ਦਾ ਨੁਕਸਾਨ ਭਰਾਇਆ ਜਾਏਗਾ ਟਰੱਕ ਵਾਲੇ ਨੂੰ ਕਹਿ ਕੇ, ਇਹਨਾਂ ਦੇ ਮਾਲਕਾਂ ਨੂੰ ਸੱਦ ਲੈਂਦੇ ਆ। ਤੇ ਜੇ ਅਗਰ ਨਹੀਂ ਫੈਸਲਾ ਹੋਏਗਾ ਤੇ ਇਹਨਾਂ ਦੇ ਖਿਲਾਫ FIR lodge ਹੋਊਗੀ।